ਇਹ ਤਸਵੀਰਾਂ ਨੇ ਸ਼੍ਰੀ ਹਨੂੰਮਾਨਗੜ੍ਹੀ ਮੰਦਿਰ ਦੀਆਂ, ਜਿੱਥੇ ਸਵੇਰੇ ਤੜਕਸਾਰ ਇੱਕ ਵਿਅਕਤੀ ਮੰਦਿਰ ਵਿੱਚ ਆ ਕੇ ਬੜੀ ਹੀ ਹੁਸ਼ਿਆਰੀ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਕਿ ਉਕਤ ਵਿਅਕਤੀ ਨੇ ਮੰਦਿਰ ਵਿਖੇ ਸਥਿਤ ਭਗਵਾਨ ਸ਼ਿਵ ਦੇ ਮੰਦਿਰ ਅੰਦਰ ਜਾ ਕੇ ਸ਼ਿਵਲਿੰਗ ਤੇ ਪਏ ਨਾਗ ਦੇਵਤਾ ਨੂੰ ਚੋਰੀ ਕਰ ਲਿਆ, ਜਿਸ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਚੋਰ ਨੇ ਮੰਦਿਰ ਅੰਦਰ ਦਾਖਲ ਹੋ ਕੇ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਬੜੀ ਹੀ ਹੁਸ਼ਿਆਰੀ ਨਾਲ ਸ਼ਿਵਲਿੰਗ ਤੋਂ ਨਾਗ ਚੁੱਕ ਕੇ ਤੋੜ ਮੋੜ ਕੇ ਪੈਂਟ ਵਿੱਚ ਲੁਕੋ ਕੇ ਫਰਾਰ ਹੋ ਜਾਂਦਾ ਹੈ। ਆਓ ਦੇਖਦੇ ਹਾਂ ਸੀਸੀਟੀਵੀ 'ਚ ਕੈਦ ਹੋਈ ਇਹ ਵਾਰਦਾਤ। ਇਸ ਵਾਰਦਾਤ ਤੋਂ ਬਾਅਦ ਜਿੱਥੇ ਮੰਦਰ ਕਮੇਟੀ ਦੇ ਨਾਲ-ਨਾਲ ਸ਼ਰਧਾਲੂਆਂ ਵਿੱਚ ਭਾਰੀ ਨਿਰਾਸ਼ਾ ਹੈ, ਉੱਥੇ ਸ਼ਰਧਾਲੂ ਇਸ ਨੂੰ ਬਹੁਤ ਹੀ ਘਿਨਾਉਣੀ ਹਰਕਤ ਦੱਸ ਰਹੇ ਹਨ। ਮੰਦਰ ਦੇ ਪੁਜਾਰੀਆਂ ਅਤੇ ਹਿੰਦੂ ਸੰਗਠਨਾਂ ਦਾ ਕਹਿਣਾ ਹੈ ਕਿ ਇਹ ਸਾਰੀ ਵਾਰਦਾਤ ਸਵੇਰੇ ਪੰਜ ਵਜੇ ਤੋਂ ਸਾਢੇ ਪੰਜ ਵਜੇ ਦੇ ਦਰਮਿਆਨ ਦੀ ਹੈ। ਉਹਨਾਂ ਦੱਸਿਆ ਕਿ ਕਮੇਟੀ ਅਤੇ ਪੁਲਿਸ ਵੱਲੋਂ ਫਿਲਹਾਲ ਇਸ ਚੋਰ ਦੀ ਭਾਲ ਕੀਤੀ ਜਾ ਰਹੀ ਹੈ।
ਜਿਸ ਤਰ੍ਹਾਂ ਕਿ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਚੌਦਾਂ ਮਈ ਇਹ ਦਿਨ ਬੁੱਧਵਾਰ ਨੂੰ ਸਵੇਰੇ ਸਾਢੇ ਪੰਜ ਵਜੇ ਇੱਕ ਨਸ਼ੇੜੀ ਟਾਈਪ ਦੇ ਚੋਰ ਨੇ ਹਨੂੰਮਾਨਗੜ੍ਹੀ ਮੰਦਿਰ ਦੇ ਵਿੱਚ ਵੜ ਕੇ ਉੱਥੇ ਸ਼ਿਵਾਲਾ ਦੇ ਵਿੱਚ ਜਾ ਕੇ ਜਿਹੜਾ ਨਾਗ ਦੇਵਤਾ ਜੀ ਦਾ ਸਰੂਪ ਉੱਥੇ ਬਿਰਾਜਮਾਨ ਹੁੰਦਾ, ਉਹਨੂੰ ਚੋਰੀ ਕੀਤਾ। ਇਹ ਬੜੀ ਸ਼ਰਮ ਦੀ ਗੱਲ ਹੈ ਔਰ ਇਸ ਦੀ ਸਾਰੀ ਜਿਹੜੀ ਰਿਪੋਰਟ ਹੈਗੀ ਆ, ਮੈਨੇਜਮੈਂਟ ਕਮੇਟੀ, ਹਿੰਦੂ ਤਿਉਹਾਰ ਕਮੇਟੀ ਅਹ ਹਨੂੰਮਾਨਗੜ੍ਹੀ ਫਗਵਾੜਾ ਵੱਲੋਂ ਐਸਐਚਓ ਸਿਟੀ ਨੂੰ ਭੇਜੀ ਗਈ ਸੀ ਔਰ ਜਿਹਦੇ ਉੱਤੇ ਉਹਨਾਂ ਨੇ ਤਤਕਾਲ ਕਾਰਵਾਈ ਕਰਦੇ ਹੋਏ ਆਪਣੀ ਪੂਰੀ ਟੀਮ ਨੂੰ ਇੱਥੇ ਹਨੂੰਮਾਨਗੜ੍ਹੀ ਦੇ ਵਿੱਚ ਵਿਜ਼ਿਟ ਕੀਤਾ ਔਰ ਸਾਨੂੰ ਆਸ਼ਵਾਸਨ ਦਵਾਇਆ ਕਿ ਜਲਦੀ ਤੋਂ ਜਲਦੀ ਉਸ ਚੋਰ ਨੂੰ ਕਾਬੂ ਕੀਤਾ ਜਾਏਗਾ ਔਰ ਇਸ ਦੀਆਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਰੋਕਿਆ ਜਾਏਗਾ। ਔਰ ਇਸੇ ਕੜੀ ਵਿੱਚ ਹੁਣ ਕੁਝ ਹੀ ਦੇਰ ਪਹਿਲਾਂ ਐਸਪੀ ਮੈਡਮ ਜੀ ਰੁਪਿੰਦਰ ਭੱਟੀ ਜੀ ਵੀ ਸਪੈਸ਼ਲ ਤੌਰ ਦੇ ਉੱਤੇ ਵਿਜ਼ਿਟ ਕਰਕੇ ਗਏ ਨੇ ਐਸਪੀ, ਔਰ ਉਹਨਾਂ ਦੇ ਨਾਲ ਡੀਐਸਪੀ ਸਾਹਿਬ ਵੀ ਆਏ ਸੀ ਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਗੱਲ ਨੂੰ ਬਹੁਤ ਸੀਰੀਅਸਲੀ ਲਿਆ ਔਰ ਜਲਦੀ ਤੋਂ ਜਲਦੀ ਆਸ਼ਵਾਸਨ ਦਿੱਤਾ ਕਿ ਚੋਰ ਨੂੰ ਫੜਿਆ ਜਾਏਗਾ।
आज श्री हनुमानगढ़ी मंदिर में सवेरे साढ़े पाँच बजे करीब शिव मंदिर से एक नशेड़ी लड़के ने नाग देवता की चोरी की है, जो कि पहले सारे मंदिर में घूमा है, उसके बाद शिव मंदिर में आया और बड़ी विधि के साथ में उसने, बड़ी सातिरी के साथ में उसने अ, शंकर जी से अ, नाग देवता को उठाया और उसने तोड़ ताड़ के अपने अ, पैंट में घुसा के उसको ले गया। ये बड़ी माड़ी बात है। कृपा प्रशासन इसका ध्यान करें। हाँ हाँ, कैमरे में आ रहा है।
कैमरे में आए हैं? कितने आदमी हैं?
अकेला ये लड़का सवेरे साढ़े पाँच बजे आया है। साढ़े पाँच बजे उसने चारों पासे देखा है और उसके बाद देख देख के फिर शिव मंदिर में घुस गया। शंकर जी से नाग देवता उतारे, तोड़ ताड़ के अपनी पैंट की जेब मार के ले गया।
ਉਧਰ ਇਸ ਚੋਰੀ ਦੀ ਸੂਚਨਾ ਮਿਲਦੇ ਸਾਰ ਹੀ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ, ਡੀਐਸਪੀ ਫਗਵਾੜਾ ਅਤੇ ਥਾਣਾ ਸਿਟੀ ਦੇ ਐਸਐਚਓ ਗੌਰਵ ਧੀਰ ਵੀ ਪੁਲਿਸ ਪਾਰਟੀ ਨਾਲ ਮੰਦਰ ਵਿਖੇ ਪਹੁੰਚੇ ਤੇ ਕਮੇਟੀ ਮੈਂਬਰਾਂ ਪਾਸੋਂ ਜਾਣਕਾਰੀ ਹਾਸਲ ਕੀਤੀ। ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਚੋਰ ਦੀ ਤੇਜ਼ੀ ਨਾਲ ਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਸਾਨੂੰ ਜੀ ਅ, ਹਨੂਮਾਨਗੜ੍ਹੀ ਮੰਦਿਰ ਦੀ ਮੈਨੇਜਮੈਂਟ ਕਮੇਟੀ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਕੋਈ ਚੋਰ ਆਇਆ ਹੈ ਸਵੇਰ ਸਵੇਰ ਲਗਭਗ ਪੰਜ ਸਾਢੇ ਪੰਜ ਦੇ ਆਸ-ਪਾਸ, ਜਿਹਨੇ ਇਸ ਅ, ਮੰਦਿਰ ਦੇ ਅੰਦਰ ਸ਼ਿਵ ਮੰਦਿਰ ਹੈ, ਉੱਥੇ ਆ ਕੇ ਜੋ ਅ, ਸ਼ਿਵਲਿੰਗ ਦੇ ਉੱਪਰ ਨਾਗ ਦੇਵਤਾ ਦੀ ਇੱਕ ਅ, ਅ, ਮੂਰਤੀ ਹੈ, ਉਹਨੂੰ ਉਹਨੇ ਚੋਰੀ ਕੀਤਾ ਹੈਗਾ। ਸੋ ਮੌਕਾ ਸਾਡੇ ਵੱਲੋਂ ਵਿਜ਼ਿਟ ਕੀਤਾ ਗਿਆ ਹੈ। ਅ, ਕੈਮਰੇ ਚੈੱਕ ਕੀਤੇ ਜਾ ਰਹੇ ਹੈਗੇ ਆ, ਟੀਮਸ ਅਸੀਂ ਬਣਾ ਦਿੱਤੀਆਂ ਨੇ ਔਰ ਇਹਨੂੰ ਆਇਡੈਂਟੀਫਾਈ ਕਰਕੇ ਬੰਦੇ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏਗਾ।